ਤਾਂ ਬਾਈ ਲੋਕੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਆ ਬਾਈ ਮਲੇਰਕੋਟਲੇ ਰੋਡ ਲੰਘ ਜਾਂਦਾ ਤੇ ਇੱਧਰ ਆ ਪਟਿਆਲੇ ਨੂੰ ਲੰਘ ਜਾਂਦਾ ਗਾਹਾਂ ਬਾਈ ਨਾਭੇ ਨੂੰ। ਦੇਖ ਸਕਦੇ ਹੋ ਤੁਸੀਂ, ਜਮਾ ਰੋਡ ਦੇ ਉੱਤੇ Bakra mandi ਲੱਗਣ ਲੱਗ ਗਈ ਬਾਈ ਪਸ਼ੂ ਮੰਡੀ ਦੇ ਵਿੱਚ। ਦੇਖ ਸਕਦੇ ਹੋ ਤੁਸੀਂ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰੀ ਚੱਲਿਓ। ਜਿਹੜੇ ਵੀ ਮੇਰੇ ਵਪਾਰੀ ਵੀਰ ਨੇੜੇ ਤੇੜੇ ਦੇ ਹੈਗੇ ਨੇ ਬਾਈ, ਨਾਭਾ Bakra mandi ਦੇ ਉੱਤੇ ਪਹੁੰਚਿਆ ਕਰੋ। ਹਰ ਸ਼ੁੱਕਰਵਾਰ ਨੂੰ ਇਹ Bakra mandi ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਪਸ਼ੂ ਮੰਡੀ ਦੇ ਵਿੱਚ Bakra mandi ਲੱਗਣ ਲੱਗ ਗਈ ਬਾਈ ਇਹ। ਤੇ ਚੱਲਦੇ ਚੱਲਦੇ ਲਾਈਵ ਨੂੰ ਨੋਟ ਤੇ ਚੱਲਦੇ ਚੱਲਦੇ ਲਾਈਵ ਨੂੰ ਕਰ ਦਿਓ ਸ਼ੇਅਰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਨਾਭਾ Bakra mandi, ਆਪਾਂ ਤੁਹਾਨੂੰ ਦਿਖਾਉਣੇ ਆ ਨਾਭਾ Bakra mandi ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਬਾਈ, ਤੇ ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਬਾਈ। ਤੇ ਜੁੜੇ ਰਹੋ ਸਾਡੇ ਨਾਲ ਤੇ ਆਪਾਂ ਤੁਹਾਡੀ ਕਰਾਉਣੇ ਆ ਗੱਲਬਾਤ ਬਾਈਆਂ ਨਾਲ, ਕੀ ਕੀ ਪ੍ਰਬੰਧ, ਕੀ ਕੀ ਗੱਲਬਾਤ ਆ। ਦੇਖ ਸਕਦੇ ਤੇ ਚਾਚਾ ਸਦੀਕ ਵੀ ਪਹੁੰਚ ਗਿਆ ਬਾਈ ਨਾਭਾ Bakra mandi ਦੇ ਉੱਤੇ ਤੇ ਤੁਹਾਨੂੰ ਦਿਖਾਉਣੇ ਆਪਾਂ ਲਾਈਵ ਸੌਦੇ ਹੁੰਦੇ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਤੇ ਦਿਖਾਉਣੇ ਆਪਾਂ ਨਾਭਾ Bakra mandi. ਪਾਣੀ ਪੂਣੀ ਦਾ ਪੂਰਾ ਵਧੀਆ ਪ੍ਰਬੰਧ ਆ। ਕੀ ਹਾਲ ਆ ਬਾਈ ਜੀ?
ਕੀ ਹਾਲ ਹੈ?
ਹੋਰ ਠੀਕ ਆ ਗੋਪੀ?
ਕੀ ਹਾਲ ਹੈ ਵੀਰੇ?
ਹੋਰ ਕੀ ਗੱਲਬਾਤ ਆ ਬਾਈ, ਕਿਵੇਂ ਆ?
ਵਧੀਆ।
ਹੋਰ ਕੀ ਗੱਲਬਾਤ ਆ ਬਾਈ, ਕਿਵੇਂ ਆ?
ਵਧੀਆ ਵੀਰੇ, ਬਹੁਤ ਸੋਹਣਾ।
ਕਿਹੜੇ ਦਿਨ ਲੱਗਦੀ ਆ ਬਾਈ Bakra mandi ਇਹ?
ਬਾਈ ਜੀ, ਆਪਣੀ ਸ਼ੁੱਕਰਵਾਰ ਦੀ ਮੰਡੀ ਲੱਗ ਗਈ।
ਠੀਕ ਆ ਜੀ।
ਪੂਰੀ ਪੂਰੀ ਕਰਿਆ ਕਰ ਮੈਂ
ਆਪਣੀ ਗੱਲ ਕਰੀਏ ਬਾਈ ਆਪਾਂ ਲੋਕੇਸ਼ਨ ਦੀ, ਲੋਕੇਸ਼ਨ ਕੀ ਹੈਗੀ ਆਪਣੀ ਇੱਥੋਂ ਦੀ?
ਆਪਣੀ ਲੋਕੇਸ਼ਨ ਹੈਗੀ ਆ ਵੀਰੇ ਆਪਣਾ ਨਾਭੇ ਤੋਂ ਮਲੇਰਕੋਟਲਾ ਰੋਡ, ਜਿਹੜੀ ਕਿ ਪਹਿਲਾਂ ਆਪਣੀ ਡੰਗਰਾਂ ਵਾਲੀ ਮੰਡੀ ਭਰਦੀ ਸੀ, ਆਪਣੇ ਪਸ਼ੂਆਂ ਦੀ ਬਾਈ ਦੀ ਮੰਡੀ, ਉਹੀ ਮੰਡੀ ਭਰ ਰਹੀ ਹੈ ਵੀਰੇ ਇਹ।
ਠੀਕ ਆ ਜੀ। ਠੀਕ ਆ ਜੀ। ਲਓ ਬਾਈ, ਦੇਖ ਸਕਦੇ ਹੋ ਤੁਸੀਂ ਮਾਲ ਬਹੁਤ ਪਹੁੰਚਿਆ ਹੋਇਆ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਨਾਭਾ ਦੇ ਵਿੱਚ ਹਰ ਸ਼ੁੱਕਰਵਾਰ ਨੂੰ Bakra mandi ਲੱਗਿਆ ਕਰੂ। ਜਿਹੜੇ ਮੇਰੇ ਵੀਰ ਭਰਾ ਨੇੜੇ ਤੇੜੇ ਵਪਾਰੀ ਵੀਰ ਨੇ, ਸਾਰਿਆਂ ਨੂੰ ਬੇਨਤੀ ਆ ਵੀ ਮਾਲ ਲੈ ਕੇ ਪਹੁੰਚਿਆ ਕਰੋ।
ਗੱਪਾਂ ਚੌਵੀ ਪੱਚੀ ਪਸ਼ੂ ਪਾ ਲਏ।
ਗੋਪੀ, ਕੀ ਹਾਲ ਆ ਬਾਈ?
ਕੀ ਹਾਲ ਹੈ ਵੀਰੇ? ਵਧੀਆ, ਐਨ ਵਧੀਆ।
ਹੋਰ ਠੀਕ ਆ?
ਬਸ ਕੀ ਕਰਾਂ ਮੈਂ ਕਿਹਾ।
ਕਿਵੇਂ ਗੱਲਬਾਤ ਮੰਡੀ ਦੀ?
ਵਧੀਆ ਵੀਰੇ, ਟਾਈਮ ਪਾਸ ਹੋ ਰਿਹਾ ਵਧੀਆ।
ਵਧੀਆ।
ਹਾਂ ਹਾਂ ਹਾਂ, ਆਈ ਜਾਂਦਾ ਵੀਰੇ।
ਕਿਵੇਂ ਮਾਲ ਮੂਲ ਆਉਂਦਾ ਵਧੀਆ ਪੂਰਾ? ਲਓ ਬਾਈ, ਤੁਸੀਂ ਹਰ ਵਾਰੀ ਆਉਣੇ ਹੁੰਦੇ ਫਿਰ?
ਹਾਂ ਵੀਰੇ, ਹਰ ਵੇ ਆ ਜਾਂਦਾ।
ਠੀਕ ਆ ਬਾਈ। ਲਓ ਬਾਈ, ਤੁਹਾਨੂੰ ਮਾਲ ਦਿਖਾਉਣੇ ਆਪਾਂ। ਤੇ ਬਾਈ ਜੇ ਗੱਲ ਕਰੀਏ ਆਪਣੇ ਇੱਥੋਂ ਦੀ ਮੰਡੀ ਦੇ ਪ੍ਰਬੰਧਾਂ ਦੀ, ਕੀ
ਚੱਲ ਉਧਰਲੇ ਚੱਲ।
ਹਾਂਜੀ ਵੀਰੇ, ਸਾਰੇ ਪ੍ਰਬੰਧ ਨੇ,
ਕੀ ਪ੍ਰਬੰਧ ਨੇਗੇ?
ਸਾਰੇ ਪ੍ਰਬੰਧ ਨੇ ਵੀਰੇ।
ਸੌਂ ਦਾ ਪ੍ਰਬੰਧ ਆ ਵੀਰੇ, ਪਾਣੀ ਦਾ ਪ੍ਰਬੰਧ ਆ, ਰਹਿਣ ਦਾ, ਜੇ ਕੋਈ ਬੰਦਾ ਵਪਾਰੀ ਬਾਹਰੋਂ ਵੀ ਆਉਂਦਾ ਹੈ, ਅਸੀਂ ਉਹਨਾਂ ਵਾਸਤੇ ਵੀਰੇ ਖਾਸ ਪ੍ਰਬੰਧ ਕੀਤਾ ਹੋਇਆ।
ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਬਾਈ, ਪਰਚੀ ਬਾਈ ਉਹੀ ਆ ਸੌ ਰੁਪਿਆ ਨਗ ਮਗਰ।
ਬਾਈ ਉਹੀ ਸੌ ਰੁਪਇਆ ਪਰਚੀ ਹੈ।
ਠੀਕ ਆ ਬਾਈ।
ਹਾਂਜੀ, ਉਹੀ ਸੌ।
ਲਓ ਬਾਈ, ਦਿਖਾਉਣਾ ਤੁਹਾਨੂੰ ਆਪਾਂ ਪਸ਼ੂ ਸਾਰੇ। ਮੰਡੀ ਦੇਖ ਸਕਦੇ ਹੋ, ਵਧੀਆ ਮਾਹੌਲ ਬਣਿਆ ਹੋਇਆ ਪੂਰਾ ਨਾਭਾ Bakra mandi ਦਾ, ਦੇਖ ਸਕਦੇ ਹੋ ਬਾਈ ਤੁਸੀਂ।
ਲਓ ਬਈ। ਓਏ ਹੋਰ ਚਾਚਾ ਕੀ ਹਾਲ ਆ? ਕਿਹੜੀ ਮੰਡੀ ਤੇ ਆ ਗਿਆ ਅੱਜ?
ਨਾਭੇ।
ਨਾਭੇ। ਕਿਹੜੇ ਦਿਨ ਲੱਗਦੀ ਏ?
ਜੁਮੇ ਦੀ।
ਜੁਮੇ ਸ਼ੁੱਕਰਵਾਰ ਦੀ ਹਨਾ?
ਹਾਂ ਹਾਂ।
ਫਿਰ ਅੱਜ ਪੈਣਗੇ ਪੂਰੇ ਪੜਾਕੇ, ਮਾਰੇਗਾ ਥਾਪੀਆਂ ਪੂਰੀਆਂ?
ਹਾਂ ਹਾਂ ਹਾਂ, ਮਾਲ ਬਹੁਤ ਆਇਆ।
ਲੈ ਜਾ ਮਾਲ ਦਿਖਾ ਫਿਰ ਆਪਾਂ ਨੂੰ ਕਿਹੜਾ ਕਿਹੜਾ ਮਾਲ ਆਇਆ।
ਇਹ ਹੱਥਾਂ ਕਰਾ ਦਈਏ।
ਸੌਦਾ ਕਰਾ ਚੱਲ, ਲਾਈਵ ਸੌਦਾ ਦਿਖਾਉਣਾ ਬਈ ਤੁਹਾਨੂੰ ਆਪਾਂ। ਚੱਲਦੇ ਚੱਲਦੇ ਲਾਈਵ ਦੇ ਵਿੱਚ ਸੌਦਾ ਵੀ ਦਿਖਾਉਣੇ ਆ।
ਲਈਏ ਜੀ ਬੱਕਰੇ ਦੋਨੇ ਇਹ
ਹਾਂਜੀ ਬੋਲੋ।
ਲਈਏ।
ਸ਼ੇਅਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਤੇ ਆਪਾਂ ਖੜੇ ਆ ਅੱਜ ਨਾਭਾ ਬੱਕਰਾ ਮੰਡੀ ਦੇ ਉੱਤੇ, ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਚਲੋ ਜੀ ਕਰੋ ਜੀ ਸੌਦਾ।
ਦੇਖੀਏ ਛੇੜ ਕੇ ਮਖਾਲ ਨੂੰ।
ਆਹ ਸੋਹਣੇ ਵਾਲੀ ਆ ਇੱਕ ਪਰਲੀ ਵੀ ਕੱਪਣਾ।
ਨਾਭਾ ਬੱਕਰਾ ਮੰਡੀ ਬਈ ਨਾਭਾ।
ਪਰਨੇ ਮਹੀਨੇ ਦੀ ਕੱਪੜਾ ਮਹੀਨਾ ਹੋ ਗਿਆ ਭਰਾ ਭਰਾਈ।
ਮਹੀਨੇ ਦੀ ਗੱਭਣ।
ਮਾਲ ਬਹੁਤ ਆ ਗਿਆ ਬਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਰ ਪਹੁੰਚੋ।
ਲੋੜ ਨੇ ਬੱਕਰੇ ਸਾਫ਼ ਨੇ, ਵਧੀਆ ਰੰਗ ਰੰਗ ਵਧੀਆ ਹੈ।
ਦੇਖ ਸਕਦੇ ਹੋ ਤੁਸੀਂ ਨਾਭਾ
ਬੀਟਲ
ਬੇਟਾ
ਬੱਕਰਾ ਮੰਡੀ।
ਹਾਂ
ਬੀਟਲ ਬੱਕਰੇ ਦਾ ਪਿਓਰ ਨੇ ਜਮਾ, ਬੱਕਰੇ ਨਹੀਂ ਮਾੜੀਆਂ ਹੈਗੀਆਂ।
ਹੈ।
ਬੇਟਾ ਪਕੜ ਭਾਈ।
ਦਿਖਾਉਣੇ ਆਪਾਂ ਤੁਹਾਨੂੰ ਚਾਚੇ ਸਦੀਕ ਦੇ ਸੌਦੇ ਬਈ ਅੱਜ।
ਦੇ ਹਿਸਾਬ ਨਾਲ ਯਾਰ ਕੋਈ ਬੋਣੀ ਵੱਡਾ ਕਰਦੀ ਯਾਰ, ਨਵੀਂ ਮੰਡੀ ਆ ਯਾਰ।
ਪੁੱਛ ਲਾ ਸੀ ਕੁਛ।
ਵੀ
ਤੂੰ ਦੱਸ ਤੇਰਾ ਮਾਲ ਆ ਤਾਂ ਦੇਖਣਾ ਇਹਨੂੰ ਜਾ ਦਿਓ।
ਮੈਂ ਤਾਂ ਦੱਸਤਾ, ਹੁਣ ਤੁਸੀਂ ਦੱਸੋ।
ਕੁਛ ਹਿਸਾਬ ਨਾਲ ਦੱਸ ਯਾਰ, ਨਵੇਂ ਗਾਹਕ ਨੇ ਯਾਰ, ਡਰਦੇ ਰਹਿੰਦੇ ਨੇ ਯਾਰ।
ਮੈਂ ਬੱਤੀ ਆ ਗਿਆ, ਬੱਤੀ ਦਾ
ਹਾਂ ਜਾ ਜਾ।
ਤੁਸੀਂ ਦੇਖੋ।
ਹਾਈ ਕੱਢ ਕੇ ਫੜਾ ਜੀ ਮਾੜਾ ਜੀ।
ਹਾਂ
ਕੋਈ ਨੀ।
ਲਓ ਬਈ ਕਰ ਦੋ ਕਿਰਾ ਸ਼ੇਅਰ ਚੱਲਦਾ ਚੱਲਦਾ ਲਾਈਵ ਤੇ ਦਿਖਾਉਣੇ ਆ ਤੁਹਾਨੂੰ
ਹਾਂ
ਇਹ ਚੱਪਾਂ ਵੀਹ ਪੱਚੀ ਛੱਬੀ ਛੱਬੀ ਲੈ ਲਾ ਨਹੀਂ
ਆਪਾਂ ਚਾਚੇ ਸਦੀਕ ਦੇ ਸੌਦੇ ਨਾਭਾ ਬੱਕਰਾ ਮੰਡੀ ਦੇ ਉੱਤੇ, ਜਿਹੜੀ ਕਿ ਹਰ
ਛੱਬੀ ਜਾ ਨੇ ਬਾਈ
ਜ਼ਿਆਦੇ
ਸ਼ੁੱਕਰਵਾਰ ਨੂੰ ਲੱਗਿਆ ਕਰੂ ਬਈ।
ਸਾਢੇ ਬਾਈ ਨੂੰ ਪੁੱਛ ਲਾ। ਸਾਢੇ ਬਾਈ ਲਾ ਨੇ,
ਸਾਡੇ ਬਾਈ ਦਾ ਚਲੋ ਲਾਇਆ ਦਿੱਤਾ ਨਾ ਬਾਈ ਹਜ਼ਾਰ ਤਾਂ ਬੁੜੇ ਜਿਹਾ ਲਾ ਗਏ।
ਸਾਢੇ ਬਾਈ ਲਾ ਨੇ।
ਪਾਣੀ ਦਾ ਪੂਣੀ ਦਾ ਪੂਰਾ ਵਧੀਆ ਪ੍ਰਬੰਧ ਆ ਬਾਈ, ਛਾਂ ਦਾ ਪ੍ਰਬੰਧ ਆ।
ਉਹ ਲਾ ਬਾਈ ਓਏ ਆਈ ਮੈਂ ਰਾਹ ਸਹੀ ਚੱਲੂ ਕਿ ਨਾ ਚੱਲੂ, ਮੇਰੀ ਕਲਮੀ ਸਾਈ ਯਾਰ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ ਨਾਭਾ ਬੱਕਰਾ ਮੰਡੀ ਦੇ ਉੱਤੇ।
ਲੈ
ਮਾਲ ਬਹੁਤ ਆਇਆ ਹੋਇਆ ਬਾਈ ਤੁਹਾਨੂੰ।
ਸਾਢੇ ਬਾਈ ਹਜ਼ਾਰ ਰੁਪਏ ਲਾਇਆ।
ਨਾ ਨਹੀਂ ਨਹੀਂ,
ਠੀਕ ਹੈ। ਹਾਂ
ਉਹ ਫਿਰ
ਤੁਸੀਂ ਆਇਆ ਲਾਓ ਜੀ। ਇਹਨੇ ਕਿ ਮੇਣੇ ਵਿਕਦੇ ਛੇ ਛੇ ਹਜ਼ਾਰ ਦੇ।
ਐਂ ਤਾਂ ਮੈਂ ਉਹਨਾਂ ਦਸ ਹਜ਼ਾਰ ਦਾ ਜਾਮ ਦੇ ਕੇ ਜਾਂਦਾ।
ਉਹ ਤਾਂ ਮੈਂ ਆਪਾਂ ਵੀ ਰੱਖਣੀ ਨਾ ਪ੍ਰਗੜਾ ਉਹ ਕਰਨੀ
ਨਹੀਂ, ਇਹ ਮੇਰਾ ਨਸਲ ਵਿਕਦੀ ਹੈ।
ਇਹ ਵੀ ਨਸਲ ਆ ਜੀ ਹੁਣ।
ਐਂ ਤਾਂ ਬੱਕਰੀ ਸੱਠ ਹਜ਼ਾਰ ਦੀ, ਬੱਕਰੀ ਲੱਖ ਦੀ ਵੀ ਹੈ, ਬੱਕਰੀ ਦੋ ਲੱਖ ਦੀ ਵੀ ਹੈ।
ਆਹ ਇਹਦਾ ਹੈ
ਇਹ ਦੋ ਲੱਖ ਦੀ ਵੀ ਆ।
ਕਿਸੇ ਮੇਰਾ ਕੱਦ, ਕਿਸੇ ਸਰਦਾਰ ਦਾ ਕੱਦ।
ਇਹ ਹੈਗੀ ਆ ਵੀਰੇ ਨਾਭਾ ਨਾਭਾ ਬੱਕਰਾ ਮੰਡੀ,
ਫਿਰ ਤੂੰ ਐਂ ਦੱਸ ਵੀ ਦੁਕਾਨ ਮੰਨਦਾ ਨਹੀਂ ਯਾਰ, ਇੱਕ ਜੀ ਨਿਮੇੜ ਦੇ ਯਾਰ।
ਇੱਕ ਨਹੀਂ ਮਿਲਦਾ ਤੀਹ ਹਜ਼ਾਰ ਦੀਆਂ ਦੋ।
ਹਾਂ ਅੱਛਾ,
ਹਰ ਸ਼ੁੱਕਰਵਾਰ ਨੂੰ ਲੱਗਿਆ
ਹੈ।
ਫਿਰ ਫਿਰ ਮੈਂ ਵੀ ਨਿਮੇੜਦਾ ਨਿਮੇੜਦਾ ਜੀ।
ਕਰੂ ਵੀਰੇ।
ਕੀ ਕਹਿੰਦਾ?
ਇਹ ਤੀਹ ਦਾ ਕਹਿੰਦਾ।
ਤੀਹ ਦੀਆਂ ਦੋ ਕਹਿੰਦਾ ਇਹ।
ਕੋਈ ਗੱਲ ਨਹੀਂ, ਮੈਂ ਕਹੀ ਜਾਣ ਦੇ। ਇੱਕ ਜੀ ਨਿਮੇੜਦਾ, ਤੀਹ ਹਜ਼ਾਰ ਦੇ ਬੱਕਰੇ ਦੇਣੀਆਂ ਨੇ।
ਸ਼ੇਅਰ ਕਰ ਦੋ ਬਈ ਚੱਲਦੇ ਚੱਲਦੇ ਲਾਈਵ ਨੂੰ।
ਨਹੀਂ
ਫੇਰ ਨਹੀਂ
ਆਹ ਰੁਕ ਜਾ ਜੇ, ਚਾਹ ਚੂਹ ਪੀ ਆਉਣਗੇ ਸਾਡੇ ਵੀ।
ਫੇਰ ਚਾਹ ਚੂਹ ਪੀਣਾ ਕੋਈ ਨਾ, ਹੋਰ ਆ ਜਾਣ ਦੇ ਮਾਲ।
ਪੂਰੀਆਂ ਲਾਤਾ ਬੱਕਰੀਆਂ ਦੇ
ਆਪਾਂ ਨੂੰ ਕਿਹੜਾ ਕਾਹਲੀ ਆ ਉਰੀ ਆਪਾਂ।
ਆ ਲਾ ਜਾਣਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੂਰੀ ਆ ਜੀ, ਆਪਾਂ ਤੇਰੇ ਕੋਲੇ ਆ।
ਦੇਖ ਲੈ ਵੀ ਕੋਈ
ਇਹਦਾ ਕੀ ਮੰਗਦਾ ਤੁਸੀਂ ਇਹਦਾ?
ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰੀ ਚੱਲਿਓ, ਆਪਾਂ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਅੱਜ ਸੌਦੇ
ਅਠਾਈ ਹਜ਼ਾਰ
ਹਾਂ
ਹੁੰਦੇ।
ਗੱਭਣ ਹੈ, ਅਠਾਈ ਹਜ਼ਾਰ।
ਆ ਬੱਚਾ ਇਹਦਾ ਹੀ ਆ ਇਹ।
ਤੇ ਪਹੁੰਚੋ ਮੇਰਾ ਵੀਰ, ਜਿਹੜੇ ਵੀਰ ਨੇੜੇ ਤੇੜੇ
ਨਾ ਬੱਚਾ ਨਹੀਂ ਹੈਗਾ ਤਾਂ।
ਬੱਚਾ ਬੱਚਾ ਦੇ ਮਾਰ ਕੋਈ ਨਹੀਂ ਹੈਗਾ ਜਿਹੜਾ ਗੱਬਾ ਸੂਣ ਵਾਲੀ ਹੈ।
ਗੱਭਣ ਹੈ, ਕੁਆਲਿਟੀ ਦੀ ਬੱਕਰੀ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਮਾਲ ਬਹੁਤ ਆ ਗਿਆ ਬਈ, ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ।
ਉਹ ਅੱਡ ਹੈਗੀ ਪੱਟ ਬਾਲਣ ਵਾਲੇ ਪੱਟ ਲੈ ਕੇ ਜਾਣੀ, ਉਹ ਵੀ ਲੈ ਵਧੀਆ।
ਬੱਕਰੀ ਫਿਰ ਚੰਗੀ ਹੈ।
ਇਹ ਇਹ- ਇਹਦਾ ਕੀ ਰੇਟ ਆ?
ਇਹਦਾ ਤੇਰਾ
ਤੇ ਆਪਾਂ ਤੁਹਾਨੂੰ ਲਾਈਵ ਸੌਦਾ ਹੁੰਦਾ ਦਿਖਾਉਣੇ ਆ।
ਬੱਕਰੀ ਰੱਖਣ ਖਾਤਰ ਲੈ ਗਿਆ, ਬੱਕਰੀ ਵਧੀਆ ਸੀ, ਕੁਆਲਿਟੀ ਦਾਰ ਬੱਕਰੀ।
ਹਾਂ ਬਸ। ਉਹਨਾਂ ਲੜਦਾ ਤੈਨੂੰ ਮਿਲ ਕੇ ਜਾਂਦੇ ਉਰੇ ਜਾ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਦੇ ਕੇ ਜਾਵਾਂਗੇ।
ਚਲਾ ਜਾ ਤਾਂ ਇੱਧਰੋਂ ਗੇੜਾ ਦੇ ਕੇ ਜੀ।
ਤੇ ਖੋਲੀਆਂ ਖਾਲੀਆਂ ਨਹੀਂ ਆਉਂਦੀਆਂ ਉਰੇ?
ਖੋਲਣੀਆਂ ਦਾ ਉਹਦੇ ਪੱਕਾ ਨਹੀਂ ਪਤਾ, ਉਹ ਆਊ ਆਊ।
ਲਓ ਬਾਈ ਦਿਖਾਉਣੇ ਆ ਤੁਹਾਨੂੰ ਹੋਰ ਮਾਲ।
ਕਹਿੰਦੇ ਉੱਥੇ ਖੋਲੀਆਂ ਖਾਲੀਆਂ ਵੀ ਆਉਂਦੀਆਂ ਨੇ।
ਆ ਜਾਣਗੀਆਂ ਖੋਲਣੀਆਂ।
ਲੈ ਫੜ ਜਾ। ਲਓ ਬਾਈ ਮਾਲ ਦੇਖ ਸਕਦੇ ਹੋ ਤੁਸੀਂ ਨਾਭਾ ਬੱਕਰਾ ਮੰਡੀ ਦੇ ਉੱਤੇ। ਸ਼ੇਅਰ ਜ਼ਰੂਰ ਕਰ ਦਿਓ ਜੇ ਕਿਸੇ ਵੀਰ ਨੂੰ ਬੱਚਿਆਂ ਦੀ ਲੋੜ ਆ ਤਾਂ ਬੱਚੇ ਵੀ ਲਿਜਾ ਸਕਦਾ। ਕੀ ਹਾਲ ਆ ਬਾਈ? ਹੋ ਠੀਕ ਆ ਬਾਈ? ਕਿਹੜੇ ਪਿੰਡ ਤੋਂ ਆਏ ਹੋ ਵੀਰੇ?
ਮਲੇਰਕੋਟਲਾ ਵੀਰੇ।
ਮਲੇਰਕੋਟਲੇ। ਕਿੰਨੇ ਨਾਗ ਲੈ ਕੇ ਆਏ ਹੋ ਬਾਈ ਅੱਜ?
ਚੌਦਾਂ ਨੇ।
ਚੌਦਾਂ ਨਾਗ ਲੈ ਕੇ ਆਏ ਨੇ, ਸਾਰੇ ਬੱਕਰੇ ਹੀ ਨੇ ਬਾਈ?
ਸਾਰੇ ਬੱਕਰੇ ਨੇ ਵੀਰੇ।
ਠੀਕ ਆ ਬਾਈ, ਕੀ ਕੀ ਡਿਮਾਂਡ ਦੇ ਮਿਲ ਜਾਣਗੇ ਬਾਈ ਇਹ?
ਬਾਈ ਦਾ ਹੈਗਾ।
ਇਹ ਵੀਰੇ ਅਲੱਗ-ਅਲੱਗ ਨੇ।
ਮੇਰਾ ਲਾ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਸਟਾਰਟ ਆ?
ਡਿਮਾਂਡ ਵੀਰੇ ਇਹ ਹੈਗੀ ਅੱਠ ਹਜ਼ਾਰ ਤੋਂ ਲੈ ਕੇ
ਹਾਂ,
ਚਾਰ ਹਜ਼ਾਰ ਤੱਕ ਹੈ ਵੀਰੇ। ਬੱਚਾ ਦੇ ਦਾਂਗੇ।
ਚਾਰ ਹਜ਼ਾਰ ਚਾਰ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਤੱਕ ਮੇਮਣਾ ਤੁਹਾਡੇ ਕੋਲ।
ਹਾਂ ਹਾਂ, ਬੱਚਾ ਦੇ ਦਾਂਗੇ।
ਲਓ ਬਾਈ, ਜੇ ਕਿਸੇ ਵੀਰ ਨੇ ਜੈਡ ਬਲੈਕ ਬੱਕਰੇ ਲੈਣੇ ਆ ਹਨਾ, ਚੌਦਾਂ ਬੱਕਰੇ ਨੇ, ਨਾਭਾ ਬੱਕਰਾ ਮੰਡੀ ਉੱਤੇ ਖੜੇ ਆ।
ਚੌਦਾਂ ਬੱਕਰੇ ਨੇ।
ਜੇ ਕਿਸੇ ਵੀਰ ਨੂੰ ਲੋੜ ਆ ਤਾਂ ਬਈ ਆ ਜਾਓ।
ਹੂੰ।
ਨੰਬਰ ਬੋਲੀ ਬਈ ਆਪਣਾ ਮਾੜਾ ਜਿਹਾ।
ਨੰਬਰ ਹੈਗਾ ਅਠਾਨਵੇਂ ਪੰਜ ਸੌ ਬਿਆਸੀ ਅਠਾਈ ਹਜ਼ਾਰ।
ਠੀਕ ਆ ਵੀਰੇ। ਲਓ ਬਈ ਹਰ ਸ਼ੁੱਕਰਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ, ਹਰ ਵਾਰੀ ਆਉਣੇ ਹੁੰਦੇ ਹੋ ਬਈ?
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਆ ਵੀਰੇ। ਸ਼ੇਅਰ ਕਰੀ ਚਲੋ ਚੱਲਦੇ ਚੱਲਦੇ ਲਾਈਵ ਨੂੰ, ਤਾਂ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਮਾਲ ਬਈ। ਮਾਲ ਬਹੁਤ ਪਹੁੰਚਿਆ ਹੋਇਆ ਬਈ, ਦੇਖ ਸਕਦੇ ਹੋ ਬੱਕਰੀ ਆਪਣੀ ਆ ਬਈ ਆਹ। ਕੀ ਹਾਲ ਆ ਬਾਈ? ਹੋ ਠੀਕ ਆ? ਕੀ ਮੁੱਲ ਕਰਦਾ ਬੱਕਰੀ ਦਾ?
सोलह हजार रुपये भाई।
ਸੋਲਾਂ ਹਜ਼ਾਰ ਰੁਪਇਆ। ਕਿਹੜੇ ਪਿੰਡ ਤੋਂ ਆਏਗਾ?
नाभे बड़े भाई, पार्वती खोखे से।
ਠੀਕ ਆ ਬਾਈ, ਮਾਨਤਾਨ ਹੋ ਜਾਊਗਾ?
हाँ
ਹਰ ਬੱਕਰੀ ਹਰ ਸ਼ੁੱਕਰਵਾਰ ਨੂੰ ਆਉਣਾ ਹੁੰਦਾਗਾ।
हाँ, बाकी और भी खड़ी पीछे भी और भी
ਲਓ ਬਈ ਜੇ ਕਿਸੇ ਵੀਰ ਨੇ ਬੱਕਰੀ ਲੈਣੀ ਆ ਹਨਾ ਤਾਂ ਨਾਭਾ ਬੱਕਰਾ ਮੰਡੀ ਦੇ ਉੱਤੇ ਪਹੁੰਚੋ ਤੇ ਬੱਕਰੀ ਲੈ ਕੇ ਜਾਓ। ਠੀਕ ਆ ਬਾਈ।
एक भी खड़े और भी।
ਉਹ ਵੀ ਹੈਗੀ। ਲਓ ਬਾਈ ਮਾਲ ਬਹੁਤ ਆ ਗਿਆ, ਦੇਖ ਸਕਦੇ ਹੋ ਤੁਸੀਂ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰੀ ਚੱਲੇ। ਕੀ ਹਾਲ ਆ ਬਾਈ? ਹੋਰ ਠੀਕ ਆ? ਕਿੰਨੇ ਡੰਗਰ ਲੈ ਕੇ ਆਏ ਅੱਜ? ਲੋ ਬਾਈ ਕਰਾਉਣ ਦਿਖਾਉਣਾ ਤੁਹਾਨੂੰ ਲੈ ਸੌਦਾ ਹੁੰਦਾ। ਸ਼ੇਅਰ ਕਰ ਦੋ ਬਾਈ ਚੱਲਦੇ ਚੱਲਦੇ ਲਾਈਵ ਨੂੰ, ਤੇ ਆਪਾਂ ਤੁਹਾਨੂੰ ਦਿਖਾਉਣੇ ਨਾਭਾ ਬੱਕਰਾ ਮੰਡੀ ਲਾਈਵ ਸੌਦੇ ਹੁੰਦੇ।
ਹਾਂ ਹਾਂ, ਕੋਈ ਕੋਈ।
ਸ਼ੇਅਰ ਜ਼ਰੂਰ ਕਰੀ ਚੱਲੋ ਬਈ ਚੱਲਦਾ ਚੱਲਦਾ ਲਾਈਵ, ਤੇ ਆਪਾਂ ਤੁਹਾਨੂੰ ਲਾਈਵ ਸੌਦੇ ਦਿਖਾਵਾਂਗੇ। ਤੇ ਚੈਨਲ ਨੂੰ ਜਿਹੜੇ ਵੀਰ ਨਵੇਂ ਜੁੜਨਗੇ,
ਉਦੋਂ ਵੀਡੀਓ ਵਾਲਾ ਕੁਝ ਹੋਣਾ ਯਾਰ।
ਤੇ ਮਾਲ ਬਹੁਤ ਆਈ ਜਾਂਦਾ ਬਈ ਨਾਭਾ ਬੱਕਰਾ ਮੰਡੀ ਦੇ ਉੱਤੇ, ਦੇਖ ਸਕਦੇ ਹੋ ਤੁਸੀਂ।
ਅੱਛਾ, ਠੰਡਾ ਜੀ ਪੈ ਗਿਆ। ਵਧੀਆ ਦੇ ਦੇ ਬਾਈ ਨੂੰ ਪੁੱਛ ਲੈ, ਵਧੀਆ ਚੀਜ਼।
ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦਾ ਚੱਲਦਾ ਲਾਈਵ, ਤੇ ਪਹੁੰਚਿਆ ਕਰੋ, ਹਰ ਸ਼ੁੱਕਰਵਾਰ ਨੂੰ ਬੱਕਰਾ ਮੰਡੀ ਲੱਗਦੀ ਹੈ।
ਵਧੀਆ ਪੈਸੇ ਲਾ ਦੂ, ਵਧੀਆ ਦਿਖਾ। ਹਾਂ ਓਏ ਬਾਈ, ਪੱਚੀ ਬੱਤੀ ਤੀਹ ਤੀਹ ਹਜ਼ਾਰ ਲਾ ਦੂ ਘਰੇ।
ਲੋ ਬਈ ਇੱਧਰ ਇੱਧਰ ਦੇਖ ਲਾ।
ਬਣਾ ਦੇ ਮਾੜੀ ਵੀਡੀਓ ਟਾਂਕੇ ਚ ਟਾਂਕੇ ਚ। ਕਿੰਨੇ ਵਜੇ ਚਾਹੀਦਾ ਤੈਨੂੰ ਗੱਡੀ?
ਲੋ ਬਈ ਇੱਧਰ ਇੱਕ ਟਾਂਗਾ ਹੋਰ ਆ ਗਿਆ ਬਾਬਾ ਬੱਕਰੀਆਂ ਲੈ ਕੇ,
ਹਾਂ।
ਦੇਖ ਸਕਦੇ ਹੋ ਤੁਸੀਂ। ਦਿਖਾਉਣੇ ਆ ਬਈ ਤੁਹਾਨੂੰ ਟਾਂਗੇ 'ਚ ਬੱਕਰੀਆਂ ਬਾਬੇ ਦੀਆਂ। ਕੀ ਹਾਲ ਆ ਬਾਬਾ? ਹੋ ਠੀਕ ਆ? ਕਿਹੜੇ ਪਿੰਡ ਤੋਂ ਆਏ ਬਾਬਾ? ਬੱਕਰੀ।